ਅੱਜ ਦੇ ਇਸ ਇਤਿਹਾਸਕ ਦਿਨ ਤੇ ਜਦੋਂ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ, ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਇਸ ਮੌਕੇ ਤੇ ਮੈਂ ਸਾਰੇ ਜਿੰਨੇ ਵੀ ਐਸਐਸਐਫ ਦੇ ਜਵਾਨ ਜਿਨ੍ਹਾਂ ਨੇ ਟ੍ਰੇਨਿੰਗ ਪੂਰੀ ਕੀਤੀ ਤੇ ਜਿਨ੍ਹਾਂ ਨੇ ਅੱਜ ਤੋਂ ਬਾਅਦ ਲੋਕਾਂ ਦੀਆਂ ਜਾਨਾਂ ਬਚਾਉਣ ਦਾ ਪੁੰਨ ਖੱਟਣਾ ਹੈ, ਮੈਂ ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਹਾਰਦਿਕ ਵਧਾਈ ਦਿੰਦਾ, ਦਿਲੋਂ ਵਧਾਈ ਦਿੰਦਾ। ਬਹੁਤ ਬਹੁਤ ਧੰਨਵਾਦ ਹੈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਬਲਕਾਰ ਸਿੰਘ ਜੀ ਬੈਠੇ ਨੇ। ਸਟੇਜ ਤੇ ਸਾਡੀ ਜਲੰਧਰ ਦੀ ਟੀਮ ਬੈਠੀ ਹੈ, ਐਮਐਲਏ ਨਕੋਦਰ ਸ਼ੀਤਲ, ਇਸ ਤੋਂ ਮਾਨ ਮੈਡਮ ਸ਼ੀਤਲ ਜੀ, ਸੋਢੀ ਸਾਹਿਬ, ਸਾਡੀ ਸਾਰੀ ਟੀਮ ਜਿਹੜੀ ਜਲੰਧਰ ਦੇ ਐਮਐਲਏ ਸਾਹਿਬਾਨ ਨੇ ਉਹ ਬੈਠੀ ਹੈ, ਐਮਪੀ ਸਾਹਿਬਾਨ ਜੋ ਲੋਕ ਸਭਾ ਦੇ ਵਿੱਚ ਜਲੰਧਰ ਦੀ ਤੇ ਪੰਜਾਬ ਦੀ ਪ੍ਰਤੀਨਿਧਤਾ ਕਰਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ। ਡੀਜੀਪੀ ਸਾਹਿਬ, ਏਡੀਜੀਪੀ ਰਾਏ ਸਾਹਿਬ, ਗੁਰਕੀਰਤ ਜੀ ਹੋਮ ਸੈਕਟਰੀ ਨੇ, ਜਿਨ੍ਹਾਂ ਨੇ ਵੀ ਪਰਦੇ ਦੇ ਪਿੱਛੇ ਰਹਿ ਕੇ ਜਾਂ ਪਰਦੇ ਦੇ ਅੱਗੇ ਇਸ ਫੋਰਸ ਨੂੰ ਬਣਾਉਣ ਵਾਸਤੇ ਟੈਕਨੀਕਲ ਚੀਜ਼ਾਂ ਸਾਰੀਆਂ ਕੰਪਲੀਟ ਕਰਨ ਵਾਸਤੇ ਯੋਗਦਾਨ ਪਾਇਆ, ਉਸ ਕੱਲੇ ਕੱਲੇ ਬੰਦੇ ਦਾ ਬਹੁਤ ਬਹੁਤ ਧੰਨਵਾਦ ਹੈ। ਅਸਲ 'ਚ ਇਹ ਐਸਐਸਐਫ ਦਾ ਆਈਡੀਆ ਇਹ ਕੋਈ ਪੰਦਰਾਂ ਵੀਹ ਦਿਨਾਂ 'ਚ ਜਾਂ ਕੋਈ ਕੁਝ ਮਹੀਨਿਆਂ 'ਚ ਨਹੀਂ ਸੀ। ਮੈਂ ਮੈਂਬਰ ਪਾਰਲੀਮੈਂਟ ਸੀ ਸੰਗਰੂਰ ਤੋਂ, ਤਾਂ ਪਾਰਲੀਮੈਂਟ ਦੇ ਵਿੱਚ ਇੱਕ ਮੈਂਬਰ ਰੈਫਰੈਂਸ ਸਰਵਿਸ ਹੁੰਦੀ ਹੈ। ਤੁਸੀਂ ਕੋਈ ਵੀ ਡਾਟਾ ਕਢਾਉਣਾ ਹੋਵੇ, ਤੁਸੀਂ ਲਿਖ ਕੇ ਦੇ ਦਿਓ, ਤਿੰਨ ਘੰਟਿਆਂ ਦੇ ਵਿੱਚ ਤੁਹਾਨੂੰ ਉਹ ਉਸ ਮੁੱਦੇ ਨਾਲ ਰਿਲੇਟਡ ਸਾਰਾ ਡਾਟਾ ਦੇ ਦਿੰਦੇ ਨੇ। ਮੈਂ ਬੋਲਣਾ ਚਾਹੁੰਦਾ ਸੀ ਸੜਕੀ ਹਾਦਸਿਆਂ ਤੇ। ਮੈਂ ਡਾਟਾ ਮੰਗਿਆ ਕਿ ਮੈਨੂੰ ਇਹ ਦੱਸੋ ਦੱਸੋ ਕਿ ਪੰਜਾਬ 'ਚ ਤੇ ਬਾਕੀ ਦੇਸ਼ 'ਚ ਕਿੰਨੇ ਹਾਦਸੇ ਹੁੰਦੇ ਨੇ, ਕਿੰਨੀਆਂ ਜਾਨਾਂ ਜਾਂਦੀਆਂ ਨੇ, ਰਿਕਾਰਡ ਹੋਊਗਾ ਸਾਰਾ ਗਵਰਨਮੈਂਟ ਕੋਲ। ਮੈਨੂੰ ਜਦੋਂ ਡਾਟਾ ਮਿਲਿਆ, ਮੇਰੇ ਲੂੰ ਕੰਡੇ ਖੜੇ ਹੋ ਗਏ। ਨੰਬਰ ਇੱਕ ਤੇ ਮੈਂ ਇਹ ਗੱਲ ਕਰ ਰਿਹਾ ਦੋ ਹਜ਼ਾਰ ਸੋਲਾਂ ਜਾਂ ਸਤਾਰਾਂ ਦੀ, ਜਿਹੜਾ ਡਾਟਾ ਮਿਲਿਆ ਉਹਦੇ ਵਿੱਚ ਮੌਤਾਂ ਦੀ ਗਿਣਤੀ ਉਸ ਵੇਲੇ, ਹੁਣ ਤਾਂ ਹੋਰ ਵੱਧ ਗਈ ਹੋਊਗੀ, ਉਸ ਵੇਲੇ ਨੰਬਰ ਇੱਕ ਮੌਤਾਂ ਦੇ ਵਿੱਚ ਪੰਜਾਬ ਸੀ। ਚੌਦਾਂ ਮੌਤਾਂ per day on the spot, ਫਿਰ ਜਿੰਨੇ ਜ਼ਖਮੀ ਉਹ ਤਾਂ ਲੱਖਾਂ ਦੀ ਗਿਣਤੀ 'ਚ। ਅੱਜ ਮੈਂ ਰਾਏ ਸਾਹਿਬ ਤੋਂ ਪੁੱਛਿਆ, ਪਿਛਲੇ ਮਹੀਨੇ ਮੀਟਿੰਗ ਸੀ, ਅੱਜ ਸਤਾਰਾਂ ਜਾਂ ਅਠਾਰਾਂ ਦੇ ਨੇੜੇ ਤੇੜੇ ਮੌਤਾਂ ਦੀ ਗਿਣਤੀ ਹੈ। ਸਤਾਰਾਂ ਅਠਾਰਾਂ ਦਾ ਮਤਲਬ ਹੋ ਗਿਆ ਪੰਜ ਸੌ ਤੋਂ ਉੱਪਰ, ਸਵਾ ਪੰਜ ਸੌ ਤੋਂ ਉੱਪਰ ਪਰ ਮੰਥ। ਜੇ ਬਾਰਾਂ ਨਾਲ ਗੁਣਾ ਕਰ ਲਈਏ, ਛੇ ਹਜ਼ਾਰ ਦੇ ਨੇੜੇ ਤੇ ਬੰਦਾ ਮਰ ਜਾਂਦਾ ਜੀ। ਅਣਹੋਈ ਅਣਕਿਆਸੀ ਮੌਤ ਸੜਕ ਤੇ ਛੇ ਹਜ਼ਾਰ। ਉਸ ਵੇਲੇ ਮੈਂ ਸੋਲਾਂ ਸਤਾਰਾਂ ਸੋਚਿਆ ਸੀ, ਜੇ ਪ੍ਰਮਾਤਮਾ ਨੇ ਕਦੇ ਮੌਕਾ ਦਿੱਤਾ ਕਿ ਕੋਈ ਡਿਸੀਜਨ ਲੈ ਸਕਦੇ ਹੋਈਏ, ਆਮ ਆ ਜਿਹੜੀਆਂ ਅਣਹੋਈਆਂ ਮੌਤਾਂ ਨੇ ਇਹਨਾਂ ਨੂੰ ਬਚਾਉਣ ਵਾਸਤੇ ਮੈਂ ਅਲੱਗ ਤੋਂ ਇੱਕ ਪੁਲਿਸ ਬਣਾਉਂਗਾ ਜਿਹੜੀ ਸਿਰਫ ਤੇ ਸਿਰਫ ਸੜਕਾਂ ਤੇ ਲੋਕਾਂ ਦੀ ਸੁਰੱਖਿਆ ਕਰੂਗੀ। ਉਹ ਦਿਨ ਅੱਜ ਆ ਗਿਆ। ਪਰਮਾਤਮਾ ਦਾ ਵੀ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਇਹ ਸਾਨੂੰ ਹੌਸਲਾ ਦਿੱਤਾ, ਸੁਮੱਤ ਬਖਸ਼ੀ ਹੈ।